ਲਓ ਵੀ ਮਿੱਤਰੋ, ਨਵੇਂ ਵਲੋਗ 'ਚ ਸਵਾਗਤ ਆ ਤੇ ਅੱਜ ਆਪਾਂ ਚੱਲੇ ਆ ਸਬਜ਼ੀ ਲੈਣ, ਮੈਂ ਤੇ ਕੁਲਜੀਤ ਚਾਚਾ। ਹਾਂ, ਇਹ ਤਾਂ ਸੁੱਤਾ ਹੀ ਪਿਆ ਜੀ ਹਨਾ। ਚਲੋ ਮਿਲਦੇ ਆ ਮੰਡੀ ਜਾ ਕੇ। ਚੱਲ ਗਏ ਤੇ ਲਾਸਨ ਨੂੰ ਵੇਖ, ਡਿਜ਼ਾਈਨ ਵੇਖ ਤੂੰ ਥੱਲੇ ਇੱਕ ਪਹੁੰਚਾ ਵੇਖ ਤੂੰ ਕਿਉਂ।
ਨਹੀਂ ਨਹੀਂ, ਇਹ ਮੁਸਲਮਾਨਾਂ ਵਾਲਾ।
ਮੁਸਲਮਾਨਾਂ ਵਾਲਾ ਇਹ ਹੈ।
ਹਾਂ, ਜੁਗਾੜ ਆ ਕਰ ਦੇ ਮੇਰਾ।
ਇੱਥੇ ਡਾਲੇ ਸਹੀ ਇੱਥੇ
ਹਾਂ, ਤਾਂ
ਇਹ ਡਾਲੇ ਡਾਲੇ ਸਹੀ ਦਿਖਾ ਲਾ।
ਬਹਿ ਤੇ ਚੱਲ।
ਨਹੀਂ ਚੱਲ, ਇਹਨੂੰ ਕਹੋ ਉੱਥੇ ਚੱਲ।
ਓਏ ਮੈਂ ਤਾਂ ਜਾਂਦਾ, ਸਮਾਂ ਸੈੱਟ ਕਰਦਾ ਚੰਗਾ ਤਾਂ
ਅ- ਅੱਜ ਤਾਂ ਹੱਥ ਆਂਡੇ ਬਣਾਉਣੇ ਹੁੰਦੇ, ਅੱਜ ਤੱਕ।
ਹਾਂ,
ਨਹੀਂ ਡਾਕਟਰ, ਅੱਜ ਤਾਂ ਆਂਡੇ ਬਣਾਉਣੇ ਆ, ਤੇਰੇ ਵਾਧੂ ਪਏ ਹੋਣੇ
ਬਣੀ ਜਾਂਦਾ ਕਾਹਤੋਂ ਵਿੱਚ ਗੰਦ ਪਈ ਜਾਂਦਾ। ਉਹ ਤੂੰ ਬਣਾ ਲਾ, ਮੈਂ ਉਹ ਸੈੱਟ ਕਰਦਾ ਤਾਂ ਜਾ ਕੇ।
ਹੈ।
ਬੋਲ ਲੈ, ਸਟੋਰ ਭਰ ਜਾਣੀ ਉਹਦੀ ਸਟੋਰੇਜ ਸਾਰੀ ਉਦੋਂ ਨੂੰ।
ਤੂੰ ਰਾਏ ਖੜ ਗਿਆ ਲਾਈਵ ਲੈ ਕੇ।
ਅੱਠ ਵਜੇ ਤੋਂ ਬਾਅਦ ਆਪਾਂ ਆਂਡੇ ਜਾ
ਹਾਈ ਮੁੰਨਾ ਬਾਈ, ਹਾਈ ਗਾਇਸ, ਠੀਕ ਹੋ?
ਐਵੇਂ ਇਹ ਤਾਂ ਵਿਹਲੇ ਆ, ਮੇਰਾ ਕੋਈ ਕੰਮ ਕਰ ਲੈ ਇਹਨਾਂ ਨੂੰ ਕੋਈ ਕੰਮ ਨਹੀਂ ਕਰ, ਜਮੇ ਵਿਹਲੇ ਆ।
ਬੜੇ ਬੱਚੇ, ਹੈਲੋ।
ਕੁਇੰਟਲ ਗੋਭੀ ਤਾਂ ਲੱਦਣੀ ਜਾਂਦੀ ਇਹਨਾਂ ਤੋਂ।
ਹੋਰ ਗੋਭੀ ਤੂੰ ਲੱਦੇਗਾ? ਗੋਭੀ ਲੱਦੀ ਜਾਂਦੇ ਆ, ਉਹ ਵੇਖ।
ਆਪੇ ਲੱਦ ਜਾਣਗੇ
ਹਾਂ, ਦਿਮਾਗ ਖਰਾਬ ਕਰ ਰੱਖਾ ਹੈ।
ਹੁਣ ਜਾ ਗਏ
ਚੱਕਦੇ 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 ਚੱਕਦੇ।
ਜੱਸੇ ਘਰ ਜਾ ਕੇ ਨਾ ਪਹਿਲਾਂ ਹਾਜ਼ਰੀ ਲਵਾ ਕੇ ਆਉਣੀ ਹੈ।
ਕੋਰਾ ਸਾਹਿਬ ਜੀ, ਕਿੰਨੇ ਵਜੇ ਦੇ ਆਏ ਹੋ ਤੁਸੀਂ ਇੱਥੇ?
ਹਾਂ,
ਕਿੰਨੇ ਵਜੇ ਦੇ ਆਏ ਹੋ ਤੁਸੀਂ ਇੱਥੇ?
ਅਸੀਂ ਆ ਗਏ ਸੀ ਦੋ ਵਜੇ ਰਾਤ ਨੂੰ। ਆ ਇੱਥੇ ਮੰਜੇ ਪਏ ਆ, ਉਹ ਉਹ ਵੇਖ ਰਾਤ ਦਾ ਸਾਡਾ
ਦੋ ਵਜੇ ਰਾਤ ਨੂੰ ਆ ਕੇ ਤੇ ਦੀਵਾ ਜਗਾਇਆ ਇੱਥੇ। ਉਹ ਮੰਜੇ ਪਏ ਆ, ਉਹ ਉਹ ਵੇ, ਉਹ ਉੱਥੇ ਪਏ ਸੀ ਕੋਰੇ ਹੁਣੀ ਰਾਤ ਨੂੰ ਆ ਕੇ। ਇਹਦੇ ਜੱਸਾਂ ਦਾ ਲੇਟ ਨਾ ਹੋ ਜਾਓ ਸਬਜ਼ੀ ਵਾਸਤੇ। ਇੱਧਰ ਗਿਆਨੀਆਂ ਦਾ ਮੇਰਾ ਮੈਨੂੰ ਨਹੀਂ ਕੀੜਾ ਲਵਾਇਆ ਤੁਸੀਂ। ਉਹ ਆਂਦਾ ਦੋ ਸੌ ਰੁਪਏ 'ਚ ਮੈਂ ਘਰੇ ਸਬਜ਼ੀ ਛੱਡ ਆਉਣੀ ਸੀ, ਇਹਨਾਂ ਨੇ ਚਾਰ ਸੌ ਰੁਪਏ ਦਾ ਤੇਲ ਬਾਲ ਲਿਆ।
ਇਹ ਤੀਹ ਪੱਚੀ ਤੇਰੇ ਤੇ ਸਤਾਈ ਤੋਂ ਪਾਇਆ ਤੇਰੇ ਨਹੀਂ ਵੇਖਣੇ ਬੰਦੇ। ਮੈਨੂੰ ਤਾਂ ਕੋਈ ਕਿਹਾ ਹੀ ਨਹੀਂ।
ਕਿਹੜਾ ਪਾਊਗਾ?
ਮਟਰ ਦਾਣਾ ਕਿੰਨਾ ਲਿਖਿਆ ਤੁਹਾਡਾ ਯਾਰ? ਤੂੰ ਡਬਲ
ਵਲੌਗ ਬਣਾਈ ਜਾਂਦਾ।
ਹਾਂਜੀ ਬਾਈ, ਬਲੌਗ ਬਣਾਈ ਜਾਂਦੇ ਆ।
ਹੋਰਾਂ ਤੇ ਜੱਫੇ ਨਾਲ ਲਈ ਸੀ। ਜੇ ਕੋਈ ਜੇ ਕੋਈ ਸਬਜ਼ੀ ਖਰਾਬ ਨਿਕਲ ਗਈ ਇੱਥੇ
ਇਹਨੂੰ ਬੰਦ ਕਰ ਪਹਿਲਾਂ, ਬੰਦ ਕਰ ਇਹਨੂੰ। ਐਵੇਂ ਬੰਦ ਕਰ। ਹਾਈ ਗਾਇਸ, ਛੇ ਆ, ਛੇ ਛੇ
ਫੇਰ ਪੈਸੇ ਤੇ ਫੇਰ ਹੱਥ ਨਹੀਂ ਬਣਾਵਾਂਗੇ,
ਛੇ ਆ ਕਰੂੰਗੇ ਤੇ ਤੋਲ ਦੀ ਨਾਲੇ ਘੋਲ ਗਿਆ ਵਾਲਿਆਂ ਦੀ ਉਹੀ ਪੱਟ ਕੇ ਲੈ ਜਾਓ ਸਾਡੇ।
ਤਾਂ ਹੱਥ ਨਹੀਂ ਬਣਾਵਾਂਗੇ। ਉਹ ਆਂਦਾ ਸੀ ਇੱਥੇ, ਉਹਦਾ ਪੰਜ ਚਾਰ ਬੰਦੇ ਭੇਜ ਦਿਓ। ਮੈਂ ਕਿਹਾ ਹੁਣ ਤੈਨੂੰ ਭੇਜਣਾ ਪੈਣਾ ਸਾਨੂੰ ਪਤਾ ਨਹੀਂ ਫਿਰ।
ਬਸ।
ਹੋਰ ਰੱਖ ਲਓ, ਰੱਖਣਾ ਤਾਂ ਇੱਕ ਅੱਧਾ ਹੁਣ ਜੇ ਸ਼ਾਮ ਨੂੰ ਬਣਾਉਣੀ ਬਣਾਉਣੀ ਕੱਲ ਨੂੰ
ਬਣਾਉਂਗੇ। ਇਹ ਟੁੱਟੇ ਪੁਲਾਂ ਦੇ ਠੇਕੇ ਸ਼ੁਰੂ ਕਰਤੇ ਆ, ਵਿੱਚ ਗੋਭੀ ਪਾ ਲਿਆਉਂਦਾ ਘੋਲੀਆਂ ਜਾ ਕੇ, ਸਾਰਾ ਕੰਮ ਕਰ ਲੈਂਦਾ ਹੁਣ ਇਹ। ਚਲੋ ਹੁਣ ਇਹ ਕੁਛ ਨਹੀਂ ਕਰਦਾ।
ਆਇਓ, ਹੋਰ ਨਹੀਂ ਲੈਣਾ ਚਾਚਾ ਸਮਾਨ?
ਨਹੀਂ ਕਿੰਨੂ ਲੈ ਲੈਨੇ ਆ ਵੀਹ ਕਿਲੋ।
ਚਲੋ ਆਇਆ,
ਆ ਮੈਂ ਟੀਕਾ ਵੀ ਲਾ ਆਉਂਦਾ। ਹਾਂ ਗੱਲ ਸਹੀ ਆ, ਉਹ ਬੰਦਾ ਆਪਣਾ ਮਰੀਜ਼ ਆ।
ਚੱਲ ਆਇਆ ਓਏ,
ਲੈ ਨਹੀਂ ਨਹੀਂ ਉਹ ਛੱਡੋ ਇਹਨੂੰ, ਭੈਣ ਜਵਾਬ ਦੇ
ਨਹੀਂ ਪੀਟਰ ਲੈ ਕਰੇ ਨੇ। ਮੈਂ ਕਹਿੰਦਾ ਮੈਂ ਮੈਂ ਤੈਨੂੰ ਆਖਿਆ ਨਹੀਂ, ਦੋ ਤਿੰਨਾਂ ਬੰਦਿਆਂ ਦੀ ਬੁੰਡ ਮਾਰੀ ਜਾਂਦੇ।
ਇਹ ਵੀ ਇਹ ਵੀ ਇਹਦੀ ਵੀ ਮਾੜੀ ਸੀ, ਮਾਰਦਾ ਲੱਗਾ।
ਆਇਆ ਓਏ। ਸ਼ੁਰੂ ਇਹ ਤੋਂ ਕੀਤਾ ਕੰਮ।
ਮੇਰੇ ਨੇ ਬਾਹਲਾ ਦਿੱਤਾ ਧੱਕਾ ਮੈਨੂੰ ਤਾਂ ਭੈਣ ਮੇਰਾ ਬਹਿਣ ਜੋਗਾ ਨਹੀਂ ਛੱਡਿਆ।
ਮੋਟਰਸਾਈਕਲ ਕਿੱਥੇ ਆ?
ਆਇਆ ਆਇਆ, ਡਾਲਾ ਲਾ ਦੇ ਓਏ। ਓਏ ਆਇਆ।
ਸਾਰੀ ਰਾਤ ਕੱਟਣਾ ਹੀ ਮਰੀ ਜਾਵੇ ਬਸ।
ਲਓ ਵੀ ਸਬਜ਼ੀ ਸਾਰੀ ਲੈ ਲਈ, ਓਕੇ ਦੀ ਰਿਪੋਰਟ ਆ।
ਆਪਾਂ ਚੌਂਕ ਜੀ ਵੇਚ ਦਿੰਦੇ ਮੈਂ ਸਾਰੀ।
ਆਪੇ ਆਪ ਨੂੰ ਚੰਗੇ ਬੈ ਵਟੇ ਜਾਣਗੇ ਹੱਥ ਨੂੰ ਹਨਾ।
ਉਹ ਤਾਂ
ਆਇਆ, ਡਾਲਾ ਤਾਂ ਲਾ ਦੇ ਹੁਣ।
ਮਟਰ ਮਟਰ ਕੀ ਰੇਟ ਵੇਚਣੇ?
ਮਤਲਬ
ਪੱਚੀ ਛੱਬੀ ਲਿਆ।
ਚੱਲ ਓਏ,
ਤੂੰ ਵੀ ਲੈਣਾ ਹੈ। ਜਿਹੜਾ ਖਾਲੀ ਫਿਰ
ਆਏ ਨਹੀਂ ਆਇਆ।
ਉਹ ਵੀ ਲੱਗ ਜਾਣੀ ਆ।
ਸੈੱਟ ਆ।
ਏਡੀ ਇਤਨੀ ਵੇਚਦੀ ਹੁਣ ਮੈਂ
ਉਹ ਗੱਡੀ ਕਰਾ ਪਾਸੇ ਜਗੇ ਬਈ ਆਪਦੀ। ਚਲਾ ਤੂੰ ਨਾ ਚਲਾਉਣ ਜਾ ਆਇਆ ਇਹ ਲੈ।
ਇਹਨੂੰ ਪਤਾ ਕਰ, ਇਹਨੂੰ ਨਾਲ ਹੀ ਮੈਂ ਤੇ ਦੂੰਗਾ।
ਕਹਿ ਬਾਈ ਨੂੰ ਚੱਲ ਚਲਾ,
ਬਾਈ ਮੈਨੂੰ ਚਲਾਉਣਾ ਨਹੀਂ ਆਉਂਦਾ, ਇਹਨੂੰ ਪਤਾ ਕਰੀਏ। ਬਾਈ ਮੈਨੂੰ ਚਲਾਉਣਾ ਨਹੀਂ ਆਉਂਦਾ।
ਹਾਰਨ ਮਾਰ ਦੇ। ਪਰਾਂ ਪਰਾਂ ਪਰਾਂ।
ਤੇਰੀ ਭੈਣ ਦੀ ਵੱਡੇ ਲਵਾਏ ਆਏ। Hi guys.
ਚੱਲ ਚੱਲ ਗਿਆ ਆਇਆ।
ਯਾਰ ਇਹਨੂੰ ਕਿੱਧਰ ਦੀ ਕੱਢ ਕੇ ਹੁਣ
ਓਏ ਬਾਈ ਖੜਾ,
ਰਾਤ ਉਹਨਾਂ ਮਾਰੇ ਨੇ ਮੈਨੂੰ ਰੱਖਿਆ ਕਿੱਲਿਆਂ ਮਾਰਿਆਂ ਨੇ।
ਕੇਲਿਆਂ ਮਾਰੇ ਇਹਨੂੰ।
ਮੇਰਾ ਇਰਾਦਾ ਸੀ ਕੱਲ ਉਹ ਜਿਹੜੀ ਗੱਲ ਕੋਈ ਵੀ ਕੰਮ ਕੱਲ ਨੂੰ ਕਰਾਂਗੇ।
ਹਾਂ
ਉਹਨਾਂ ਨੇ ਇੱਕ ਪੱਤਾ ਹੋਰ ਲਾ, ਤਿੰਨ ਕੀ ਰਹਿਣ ਦੇ ਬਸ। ਆ ਵੀ ਸੁੱਕਿਆ ਵਾ ਤਾਂ ਵਾਲਾ ਪੱਤਾ ਵੀ ਲਾ ਦੇ ਇੱਥੋਂ ਇਹਨੂੰ ਵੀ, ਚੱਕੋ ਇਹਨੂੰ ਵੀ।
ਇਹਨਾਂ ਡੈਕੋਰੇਸ਼ਨ ਜੀ
ਇਹਦੀ ਚੱਕੋ।
ਕਿਹਦੇ ਨਾਲ ਅੰਦਰ ਆ ਵੀ।
ਹਜੇ ਨਹੀਂ ਆਂਦਾ ਇਹ ਜੱਸਾ ਦੱਸੂਗਾ।
ਚਲੋ ਜੀ, ਚਲੋ ਚਲੋ।
ਓਏ ਆ, ਇਹਦੇ ਨੀ ਪੱਤੇ ਲਾਉਣੇ।
ਨਹੀਂ ਨਹੀਂ ਇਹਦਾ ਕੁਛ ਨਹੀਂ ਲਾਉਣਾ, ਇਹਦਾ ਜੱਸਾ ਲਾਊਗਾ ਆਪੇ।
ਨਹੀਂ ਨਹੀਂ, ਲੈ ਚੱਲ ਲੈ ਚੱਲ ਲੈ ਚੱਲ, ਰੱਖ ਰੱਖ।
ਚੱਕ ਲਿਆ ਬਸ, ਬਸ ਲੱਗ ਪਿਆ ਮੂਹਰੇ ਲੱਗਣ।
ਚੱਲ ਤੁਰ ਲੱਗ ਮੂਰੇ। ਲੈ ਆਇਆ ਤਾਂ ਸਾਫ ਤਾਂ ਪਹੁੰਚਿਆ ਖੜਾ ਘਰੇ। ਖਾਦਾ ਇਹਨਾਂ ਦਾ ਕੋ ਬਈ।
ਇਹਦਾ ਮਤਲਬ ਕੀ ਹੁੰਦਾ, ਕੀ ਫਾਇਦਾ ਯਾਰ ਇਹਦਾ ਮਤਲਬ ਕੀ ਹੁੰਦਾ? ਤਾਂ ਇਹਨੂੰ ਪੁੱਛਦੇ
ਲੋ ਵੀ ਕੇਲੇ ਲੱਦ ਲਿਆ ਆਪਾਂ ਤੇ ਹੁਣ ਚੱਲਦੇ ਘਰ ਨੂੰ। ਆ ਵੀ ਰਾਤ ਦੇ ਬਚਾ ਕੇ ਜੇ ਓਏ।
ਸਾਹ ਬਹੁਤ।
ਲੋ ਕੇਲੇ ਸਾਨੂੰ ਲੱਭ ਗਏ ਆ। ਕੇਲੇ ਬਹੁਤ ਮੁਸ਼ਕਲ ਨਾਲ ਲੱਭੇ ਆ ਕੇਲੇ। ਹੋਰ ਕੇਲਿਆਂ ਮਾਰੇ ਸਾਰੀ ਰਾਤ ਸੋਚੀ ਗਏ ਕੇਲੇ ਕਿੱਥੋਂ ਲਿਆਵਾਂਗੇ।
ਸਾਰੀ ਰਾਤ।
ਹਾਂ, ਇੱਕ ਬੰਦੇ ਨੇ ਆ ਕੇ ਸਾਨੂੰ ਕੇਲੇ ਦੱਸਤੇ, ਅਸੀਂ ਜੌਂਡੀਅਰ ਹੱਕਿਆ।
ਸਾਰੀ ਰਾਤ ਮੈਂ ਸਾਰੀਆਂ ਹੱਦਾਂ ਦੇ ਵਿੱਚ ਪਿਆ, ਮੈਂ ਟੇਵੇ ਲਾਉਂਦਾ ਰਿਹਾ ਵੀ ਕਿਹੜੀ ਸੜਕ ਤੇ ਕੇਲੇ ਹੋਣਗੇ ਹੈਂ। ਹਾਰ ਕੇ ਜਦੋਂ ਮੈਂ ਚਾਰ ਵਜੇ ਉੱਠਿਆ।
ਇੱਧਰ ਬਹਿਣਾ ਤੂੰ?
ਤੇ
ਚੱਲ ਤੂੰ ਉੱਥੇ ਹੁਣ ਬਹਿ ਜਾ ਮਗਰ ਜੱਫੀ ਪਾ ਕੇ। ਚਲੋ ਵੀ ਹੁਣ ਘਰੇ ਆ ਕੇ ਮਿਲਦੇ ਆ।